ਧੂਰੀ ਦੇ ਪਿੰਡ ਭੁੱਲਰੇੜੀ 'ਚ ਲੱਗਣ ਵਾਲੇ ਛਿਆਹਠ ਕੇਵੀ ਬਿਜਲੀ ਗ੍ਰਿਡ ਨੂੰ ਲੈ ਕੇ ਭੁੱਲਰੇੜੀ, ਮੀਰੇੜੀ, ਭੱਦਲਵੜ ਅਤੇ ਕੌਲਸੇੜੀ ਦੇ ਪਿੰਡਾਂ ਦਾ ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਧਰਨਾ ਚੱਲ ਰਿਹਾ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜਿਹੜਾ ਬਿਜਲੀ ਗ੍ਰਿਡ ਆ ਜਿਹੜਾ ਉਹ ਬਣ ਕੇ ਲਗਭਗ ਤਿਆਰ ਹੋ ਚੁੱਕਿਆ, ਪਰ ਕਮੀ ਹੈ ਸਿਰਫ ਇਸ ਨੂੰ ਬਿਜਲੀ ਸਪਲਾਈ ਦੇਣ ਦੀ, ਕਿਉਂਕਿ ਜਿਹੜੀ ਪਿੰਡ ਭਲਵਾਨ ਤੋਂ ਲੈ ਕੇ ਜਿਹੜੀ ਛਿਆਹਠ ਕੇਵੀ ਬਿਜਲੀ ਗ੍ਰਿਡ ਨੂੰ ਜਿਹੜੀ ਸਪਲਾਈ ਆਉਣੀ ਹੈ ਜਿਹੜੇ ਬਿਜਲੀ ਦੇ, ਉਹ ਤੁਹਾਨੂੰ ਵੱਡੇ ਟਾਵਰ ਤੁਹਾਨੂੰ ਸਾਹਮਣੇ ਨਜ਼ਰ ਆ ਰਹੇ ਲੱਗੇ ਹੋਏ, ਉਹਨਾਂ ਟਾਵਰਾਂ ਦੇ ਉੱਪਰ ਦੀ ਜਿਹੜੀ ਆ ਲਾਈਨਾਂ ਦੇ ਵਿੱਚ ਤਾਰ ਪਾਉਣ ਦਾ ਜਿਹੜਾ ਕੰਮ ਉਹ ਬਿਜਲੀ ਮਹਿਕਮੇ ਵੱਲੋਂ ਨਹੀਂ ਕੀਤਾ ਗਿਆ, ਕਿਉਂਕਿ ਇਹਦੇ ਵਿੱਚ ਕਈ ਖਾਮੀਆਂ ਜਿਹੜੀਆਂ ਉਹ ਪਾਈਆਂ ਗਈਆਂ ਨੇ। ਕਾਰਨ ਇਹ ਆ ਕਿ ਇੱਥੋਂ ਕੁਝ ਦੂਰ ਦੇ ਪਿੰਡ ਹੈ ਪਲਾਸੌਰ, ਉੱਥੇ ਇੱਕ ਵੱਡਾ ਟਾਵਰ ਹੈ ਜਿਹੜਾ ਉਹ ਲੱਗਣਾ, ਪਰ ਲੇਕਿਨ ਉਹ ਟਾਵਰ ਕਿਸੇ ਕਾਰਨਾਂ ਕਰਕੇ ਨਹੀਂ ਲੱਗ ਰਿਹਾ, ਜਿਸ ਨੂੰ ਲੈ ਕੇ ਮਹਿਕਮੇ ਦੇ ਵੱਡੇ ਅਧਿਕਾਰੀਆਂ ਦੇ ਨਾਲ, ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਪਿੰਡਾਂ ਦੇ ਲੋਕ ਨੇ ਜਿਹੜੇ ਜਾ ਕੇ ਮਿਲ ਚੁੱਕੇ ਨੇ, ਪਰ ਲੇਕਿਨ ਹਾਲੇ ਤੱਕ ਇਸ ਮਸਲੇ ਦਾ ਹੱਲ ਨਹੀਂ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਪੱਕਾ ਮੋਰਚਾ ਜਿਹੜਾ ਸਾਹਮਣੇ ਦੇਖ ਸਕਦੇ ਹੋ ਤੁਸੀਂ ਇੱਥੇ ਗ੍ਰਿਡ ਦੇ ਬਿਲਕੁਲ ਸਾਹਮਣੇ ਜਿਹੜਾ ਪਿਛਲੇ ਪੰਜ ਦਿਨਾਂ ਤੋਂ ਲਾਇਆ ਹੋਇਆ। ਸਵੇਰ ਤੋਂ ਲੈ ਕੇ ਹੀ ਜਿਹੜੇ ਲੋਕ ਨੇ, ਭਾਵੇਂ ਉਹਦੇ ਵਿੱਚ ਨੌਜਵਾਨ ਹੋਣ, ਕਿਸਾਨ ਹੋਣ, ਤਾਂ ਪਿੰਡ ਦੀਆਂ ਮਹਿਲਾਵਾਂ ਹੋਣ, ਇੱਥੇ ਪਹੁੰਚਦੇ ਨੇ, ਕਿਉਂਕਿ ਇਹਨਾਂ ਦਾ ਤਰਕ ਹੈ ਕਿ ਇਹਨਾਂ ਨੇ ਪਿੰਡ ਦੇ ਵਿੱਚ ਬਿਜਲੀ ਗ੍ਰਿਡ ਲੱਗਣ ਦੇ ਲਈ ਜਿਹੜੀ ਇਹ ਪਿੰਡ ਦੀ ਸਰਕਾਰੀ ਜ਼ਮੀਨ ਸੀ ਜਿਹੜੀ ਉਹ ਉਹ ਦਿੱਤੀ ਸੀ, ਉਸ ਤੋਂ ਬਾਅਦ ਇਹਦੇ ਵਿੱਚ ਪੂਰੀ ਮਸ਼ੀਨਰੀ ਟਰਾਂਸਫਾਰਮਰ ਜਿਹੜੇ ਲੱਗ ਚੁੱਕੇ ਨੇ, ਪਰ ਲੇਕਿਨ ਸਪਲਾਈ ਨਹੀਂ ਹੋ ਰਹੀ। ਸਾਡੇ ਨਾਲ ਕਿਸਾਨ ਨੇ। ਬਾਈ ਜੀ, ਪਿਛਲੇ ਪੰਜ ਦਿਨ ਤੋਂ ਧਰਨੇ ਦੇ ਉੱਪਰ ਬੈਠੇ ਹੋ, ਕੀ ਗੱਲ ਹੈ, ਕੀ ਦਿੱਕਤ ਆ ਰਹੀ ਹੈ, ਕਿਉਂ ਜਿਹੜਾ ਤੁਹਾਨੂੰ ਸਿਰਫ ਬੰਦ ਪਏ ਗ੍ਰਿਡ ਦੇ ਬਾਹਰ ਧਰਨਾ ਲਾਉਣਾ ਪਿਆ?
ਦਿੱਕਤ ਤਾਂ ਜੀ ਸਾਨੂੰ ਇਹ ਹੈ, ਜਿਹੜਾ ਅੱਜ ਦਾ ਸਾਡਾ ਪੰਜਵਾਂ ਦਿਨ ਦਾ ਧਰਨਾ ਹੈ। ਅਸੀਂ ਪਹਿਲਾਂ ਸਰਕਾਰ ਦੇ ਨੁਮਾਇੰਦਿਆਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਸਾਰਿਆਂ ਨੂੰ ਮਿਲ ਕੇ ਅਸੀਂ ਨੇ ਜਦੋਂ ਅਸੀਂ ਉਹਨਾਂ ਤੋਂ ਵਿਸ਼ਵਾਸ ਸਾਨੂੰ ਨਾ ਰਿਹਾ, ਸਾਨੂੰ ਕੋਈ ਬਾਂਹ ਨਾ ਫੜਾਈ ਉਹਨਾਂ ਨੇ, ਤਾਂ ਸਾਨੂੰ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ। ਧਰਨਾ ਸਾਡਾ ਲਾਉਣ ਦਾ ਕੋਈ ਸ਼ੌਂਕ ਨਹੀਂ, ਸਾਡੀ ਮਜਬੂਰੀ ਹੈ। ਅਸੀਂ ਤਕਰੀਬਨ ਦੋ ਕਰੋੜ ਦੀ ਪ੍ਰਾਪਰਟੀ ਦੇ ਚੁੱਕੇ ਹਾਂ ਸਰਕਾਰ ਨੂੰ। ਪੈਂਤੀ ਪੋਲਾਂ ਦਾ ਇਹ ਸਿਸਟਮ ਹੈ, ਭਲਵਾਨ ਗ੍ਰਿਡ ਤੋਂ ਆ ਰਿਹਾ। ਇਹਦੇ ਵਿੱਚ ਜ਼ਿਆਦਾਤਰ ਜਿਹੜਾ ਜ਼ਿਮੀਂਦਾਰਾਂ ਦੇ ਪੈਂਤੀ ਪੋਲਾਂ ਦੇ ਵਿੱਚੋਂ ਚੌਂਤੀ ਪੋਲ ਤਾਂ ਤਕਰੀਬਨ ਕੰਪਲੀਟ ਨੇ ਅਤੇ ਇੱਕ ਪੋਲ ਹੈ ਜਿਹੜਾ ਉਹ ਸਨਅਤਕਾਰ ਘਰਾਣਿਆਂ ਦਾ, ਕਿਉਂਕਿ ਸਰਕਾਰ ਨੂੰ ਉਹਨਾਂ ਨੇ, ਸਰਕਾਰ ਦੇ ਆਪਦੇ ਅਧਿਕਾਰੀ ਵੀ ਪੋਲੀਟੀਕਲ ਜਿਹੜੇ ਰਾਜਨੀਤਿਕ ਬੰਦੇ ਨੇ, ਉਹ ਵੀ ਮੰਨ ਚੁੱਕੇ ਨੇ ਵੀ ਸਾਡਾ ਉਹ ਵਰਕਰ ਹੈ। ਕਿਉਂਕਿ ਜਦ ਉਹ ਆਪਦੇ ਵਰਕਰ ਦੇ ਨਹੀਂ ਲਵਾ ਰਹੇ, ਜਿਹੜੇ ਪੰਜ ਪਿੰਡਾਂ ਦੇ ਅਸੀਂ ਲੋਕ ਹਾਂ, ਉਹ ਅਸੀਂ ਕਿੱਧਰ ਜਾਈਏ? ਸਰਕਾਰਾਂ ਨੂੰ ਇੱਕ ਸਨਅਤਕਾਰ ਚਾਹੀਦਾ ਜਾਂ ਪੰਜ ਪਿੰਡ ਚਾਹੀਦੇ ਨੇ, ਇਹ ਸਰਕਾਰਾਂ ਨੂੰ ਦੇਖਣਾ ਚਾਹੀਦਾ।
ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਐਡੀ ਮਸ਼ੀਨਰੀ ਲੱਗ ਚੁੱਕੀ ਹੈ, ਪੋਲ ਲੱਗ ਚੁੱਕੇ ਨੇ, ਥੋੜ੍ਹੇ ਸਮੇਂ ਵਿੱਚ ਗ੍ਰਿਡ ਤਾਂ ਸ਼ੁਰੂ ਹੋ ਜਾਏਗਾ, ਫਿਰ ਆਖਰਕਾਰ ਤੁਸੀਂ ਬਿਜਲੀ ਬੋਰਡ ਦੇ ਅਧਿਕਾਰੀਆਂ ਤੱਕ ਗਏ ਹੋਵੋਗੇ, ਚੰਡੀਗੜ੍ਹ ਗਏ ਹੋਵੋਗੇ ਜਾਂ ਪਟਿਆਲਾ ਗਏ ਹੋਣਗੇ, ਤਾਂ ਹੁਣ ਤੁਹਾਨੂੰ ਧਰਨੇ ਦੇ ਬਾਅਦ ਕੋਈ ਮਿਲਣ ਆਇਆ ਉਰੇ, ਕੋਈ ਭਰੋਸਾ ਦਿੱਤਾ ਕਿ ਉੱਠ ਖੜੋ ਜਾਂ ਕਦੋਂ ਸ਼ੁਰੂ ਕਰ ਰਹੇ ਆ ਕੰਮ?
ਸਾਡੇ ਕੋਲੇ ਇੱਥੇ ਕੋਈ ਨਹੀਂ ਮਿਲਣ ਆਇਆ, ਪਰ ਇੱਕ ਚੀਜ਼ ਜ਼ਰੂਰ ਹੈ, ਜਿਹੜਾ ਤੇਈ ਨੰਬਰ ਪੋਲ ਲੱਗਣਾ ਤਾਂ ਉੱਥੇ ਪਰਸੋਂ ਵੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਤੇ ਉਹਦੇ ਵਿੱਚੋਂ ਤਹਿਸੀਲਦਾਰ ਸਿਵਲ ਵੀ ਤੇ ਪੁਲਿਸ ਫੋਰਸ ਵੀ ਤੀ, ਬਿਜਲੀ ਬੋਰਡ ਦੇ ਨੁਮਾਇੰਦੇ ਵੀ ਤੇ, ਪਰ ਉਹ ਇੱਕ ਚੀਜ਼ ਨੂੰ ਦੇਖਦੇ ਰਹੇ ਸਨ ਅਧਿਕਾਰ ਦੇ ਜਿਹੜਾ ਮੁੱਖ ਗੇਟ ਲੱਗਿਆ ਹੋਇਆ ਸੀ ਉਹ 'ਤੇ ਜਿੰਦਾ ਲੱਗਿਆ ਹੋਇਆ ਸੀਗਾ, ਪਰ ਉਹ ਜਿੰਦੇ ਨੂੰ ਤੋੜਨ ਵਾਸਤੇ ਜਾਂ ਖੋਲ੍ਹਣ ਵਾਸਤੇ ਉਹਨਾਂ ਨੇ ਕੋਈ ਬਾਂਹ ਨਹੀਂ ਫੜਾਈ। ਇੱਕ ਦੂਜੇ ਤੋਂ ਆਨੀ ਕੰਨੀ ਉਹ ਪਰਦਾ ਜਿਣ ਦੀ ਰੁਕਦੇ ਰਹੇ, ਪਰ ਅੱਕ ਕੇ ਉਹ ਅੱਠ ਵਜੇ ਦੇ ਆਏ ਹੋਏ, ਡੇਢ ਤੋਂ ਦੋ ਵਜੇ ਉਹ ਉੱਥੋਂ ਆਪਦੇ ਘਰਾਂ ਨੂੰ ਵਾਪਸ ਵਾਗੇ। ਪਰ ਸਾਨੂੰ ਨਹੀਂ ਪਤਾ ਉੱਥੇ ਅਦਾਲਤ ਦੇ ਵਿੱਚ ਕੀ ਕਾਲਾ।
ਕੀ ਹੋਇਆ ਕੀ ਨਾ ਹੋਇਆ। ਲੱਗਦਾ ਤੁਹਾਨੂੰ ਕਿ ਜਿਵੇਂ ਤੁਸੀਂ ਦੇਖ ਸਕਦੇ ਹੋ, ਤੁਸੀਂ ਕਹਿ ਰਹੇ ਹੋ ਪੰਜ ਪਿੰਡਾਂ ਦੇ ਕਿਸਾਨ ਤੁਸੀਂ ਇੱਥੇ ਬੈਠੇ ਹੋ, ਰੋਜ਼ ਧਰਨਾ ਦੇ ਰਹੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਧਰਨਾ ਦਿੰਦੇ ਹੋਗੇ, ਤਾਂ ਉੱਥੇ ਕੀ ਦਿੱਕਤ ਹੋ ਸਕਦੀ ਹੈ ਕਿ ਮਿਲਣ ਦੀ ਕੋਸ਼ਿਸ਼ ਕਰੀਏ ਕਿ ਉਦੋਂ ਖੰਭਾ ਲੱਗ ਜਾਵੇ ਤਾਂ ਕੰਮ ਸ਼ੁਰੂ ਹੋ ਜਾਵੇ?
ਅਸੀਂ ਮਿਲਣ ਦੀ ਕੋਸ਼ਿਸ਼ ਤਾਂ ਮਿਲ ਲਏ ਸਾਰੇ ਪਾਸੇ, ਅਸੀਂ ਜਾਏ, ਪ੍ਰਸ਼ਾਸਨ ਅਧਿਕਾਰੀਆਂ ਲਵੇ ਜਾਏ, ਪਾਵਰਕਾਮ ਲਵੇ ਜਾਏ, ਐਸ ਡੀ ਓ, ਐਸ ਪੀ, ਆਪਣੇ ਐਕਸ਼ਨ ਸਾਹਿਬ, ਸਾਰਿਆਂ ਨੂੰ ਮਿਲ ਲਏ। ਟੋਟਲ ਸਾਨੂੰ ਕਿਸੇ ਨੇ ਬਾਂਹ ਨਹੀਂ ਫੜਾਈ ਹੈਗੀ। ਆਖਰ ਨੂੰ ਅਸੀਂ ਅਲਟੀਮੇਟਮ ਵੀ ਦਿੱਤਾ ਗੌਰਮੈਂਟ ਨੂੰ। ਅਸੀਂ ਆਪਣੇ ਜੋ ਡਾਕਟਰ ਗੁਰਪ੍ਰੀਤ ਕੌਰ ਨੇ ਆਪਣੇ ਉੱਨੀ ਤਰੀਕ ਨੂੰ ਆਪਣੇ ਮੇਲਾ ਭਰਦਾ ਜੋ ਉੱਥੇ ਆਏ ਤੇ ਉਹਨਾਂ ਨੂੰ ਵੀ ਮਿਲੇ ਅਸੀਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹਦਾ ਬਰਾਬਰ ਤਾਂ ਅਸੀਂ ਕੱਲ੍ਹ ਨੂੰ ਚਾਲੂ ਕਰਾ ਦਾਂਗੇ ਕੰਮ, ਕੋਈ ਗੱਲ ਨਹੀਂ ਇਹੀ ਜੀ, ਸਾਡੇ ਧਿਆਨ ਵਿੱਚ ਹੈ ਇਹ ਗੱਲਾਂ। ਉਹਨਾਂ ਸਾਰੀਆਂ ਗੱਲਾਂ ਕਰਕੇ ਅਸੀਂ ਚਾਰ ਦਿਨ ਦਾ ਅਲਟੀਮੇਟ ਦਿੱਤਾ ਫਿਰ ਇਹਨਾਂ ਨੂੰ ਵੀ ਚਾਰ ਦਿਨ ਅਸੀਂ, ਉਹਨਾਂ ਨੇ ਦੋ ਦਿਨ ਕਿਹਾ ਤੇ ਅਸੀਂ ਚਾਰ ਦਿਨ ਬਾਅਦ ਫਿਰ ਅਸੀਂ ਧਰਨਾ ਲਿਖਿਆ ਵੀ ਆਪਾਂ ਛੱਬੀ ਤਰੀਕ ਤੋਂ ਪੱਕਾ ਮੋਰਚਾ, ਜੇ ਨਾ ਕੋਈ ਕਿਸੇ ਕੰਮ ਸਾਡਾ ਪੂਰ ਚੜਿਆ ਤਾਂ ਅਸੀਂ ਪੱਕਾ ਮੋਰਚਾ ਗ੍ਰਿਡ ਦੇ ਮੂਹਰੇ ਪਿੰਡ ਵਿੱਚ ਹੀ ਪੱਕਾ ਮੋਰਚਾ ਲਾ ਕੇ ਬੈਠਾਂਗੇ।
ਕਿਹੜੇ ਕਿਹੜੇ ਜਥੇਬੰਦੀਆਂ ਦਾ ਸਾਥ ਤੁਹਾਨੂੰ
ਜਥੇਬੰਦੀਆਂ ਸਾਨੂੰ ਏਕਤਾ ਉਗਰਾਹਾਂ ਤੇ ਰਾਜੇਵਾਲ ਤੇ ਕਿਰਤੀ ਕਿਸਾਨ ਯੂਨੀਅਨ, ਜੋ ਵੀ ਧੂਰੀ ਦੀਆਂ ਭਰਾਤੀ ਜਥੇਬੰਦੀਆਂ ਨੇ ਸਾਡੀਆਂ, ਉਹ ਸਾਰੀਆਂ ਸਾਡੇ ਨਾਲ ਨੇ, ਸਾਰਿਆਂ ਦਾ ਸਾਥ ਹੈ ਸਾਨੂੰ। ਸੰਯੁਕਤ ਮੋਰਚੇ ਵੱਲੋਂ ਸਾਰਾ ਸਾਥ ਹੈ। ਅਸੀਂ ਅੜ ਕੇ ਪੂਰਾ ਇੱਥੇ ਧਰਨਾ ਦੇ ਰਹੇ ਹਾਂ। ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ, ਓਨਾ ਚਿਰ ਅਸੀਂ ਧਰਨਾ ਨਹੀਂ ਚੱਕਾਂਗੇ।
ਲੱਗਦਾ ਜੀ ਤੁਹਾਨੂੰ ਕਿ ਹੁਣ ਕਈ ਦਿਨ, ਪੰਜ ਦਿਨ ਹੋ ਗਏ ਤੁਹਾਨੂੰ ਧਰਨੇ ਦੇ ਉੱਪਰ ਬੈਠਿਆਂ ਨੂੰ, ਤੁਸੀਂ ਕਹਿ ਰਹੇ ਹੋ ਕਿ ਉਰੇ ਤੱਕ ਕੋਈ ਨੁਮਾਇੰਦਾ ਤੁਹਾਨੂੰ ਮਿਲਣ ਨਹੀਂ ਆਇਆ, ਹੁਣ ਕੋਈ ਅਗਲੀ ਰੂਪਰੇਖਾ?
ਅਗਲੀ ਰੂਪਰੇਖਾ ਰਿਹਾ ਹੈ ਜੀ, ਸਾਡਾ ਗ੍ਰਿਡ ਚਾਲੂ ਕਰਾ ਦੇਣਾ, ਬ- ਲਾਈਨ ਖੰਭਾ ਗਡਾਉਣਾ, ਰੂਪਰੇਖਾ ਇਹੀ ਆ। ਧਰਨਾ ਫੇਰ ਉੱਠੂ, ਨਹੀਂ ਧਰਨਾ ਚੱਲੂਗਾ, ਨਹੀਂ ਫੇਰ ਇਹਨਾਂ ਦਾ ਮੁਲਤਵੀ ਤਾਂ ਧਰਨਾ ਹੁੰਦਾ ਨਹੀਂ, ਨਾ ਕਰਿਆ ਜਾਵੇ ਫੇਰ ਇਹਨਾਂ ਦੀ ਗਾਹਾਂ ਪ੍ਰੋਗਰਾਮ ਬਣਾਇਆ ਹੋਇਆ ਪ੍ਰਧਾਨ ਦਾ, ਅਸੀਂ ਤਾਂ ਪਹਿਲੀ ਵਾਰੀ ਆਏ ਹਾਂ।
ਅੱਛਾ, ਸਵੇਰ ਤੋਂ ਲੈ ਕੇ ਤੁਸੀਂ ਵੀ ਤਾਂ ਉਰੇ ਹਰ ਰੋਜ਼ ਰਹਿੰਦੇ ਹੋਗੇ, ਕੀ ਮੁਸ਼ਕਲਾਂ ਵੀ ਆਉਂਦੀਆਂ ਹੋਣ ਕਿਉਂਕਿ ਗਰਮੀ ਦਾ ਬਹੁਤ ਜ਼ਿਆਦਾ ਗਰਮੀ ਹੈ ਉਰੇ?
ਹਾਂਜੀ, ਮੁਸ਼ਕਿਲ ਤਾਂ ਆਉਂਦੀ ਹੀ ਨਹੀਂ ਜੀ। ਦੇਖੋ, ਗਰਮੀ ਦਾ ਮੌਸਮ ਹੈ ਅਤੇ ਬਾਕੀ ਸੀਜ਼ਨ ਦਾ ਟਾਈਮ ਹੈ, ਜੀਰੀ ਲਾ ਰਹੇ ਨੇ ਕਿਸਾਨ, ਕੰਮ ਛੱਡ ਕੇ ਇੱਥੇ ਆਉਂਦੇ ਨੇ। ਅਤੇ ਅਸੀਂ ਤਾਂ ਮਤਲਬ ਕਿ ਇਸੇ ਕਰਕੇ ਇਹਨਾਂ ਨੂੰ ਟਾਈਮ ਬਹੁਤ ਪਹਿਲਾਂ ਮੀਟਿੰਗਾਂ ਰੱਖ ਰੱਖ ਟਾਈਮ ਦਿੱਤਾ, ਪੰਜ ਦਿਨਾਂ ਦਾ, ਚਾਰ ਦਿਨਾਂ ਦਾ, ਇਸ ਤਰ੍ਹਾਂ ਟਾਈਮ ਇਹਨਾਂ ਨੂੰ ਦਿੰਦੇ ਰਹੇ ਹਾਂ, ਪਰ ਇਹਨਾਂ ਨੇ ਕੋਈ ਕਿਸੇ ਗੱਲ ਦੀ ਸਾਨੂੰ ਸੁਣੀ ਨਹੀਂ। ਕਹਿੰਦੇ ਕਰਨ ਕੱਲ੍ਹ ਨੂੰ ਕੰਮ ਚਾਲੂ ਹੋ ਜੂ।
ਉਸ ਦੇ ਵਿਸ਼ਵਾਸ ਦੇ ਵਿੱਚ ਇਹ ਕੰਮ ਸੀਜ਼ਨ ਦੇ ਵਿੱਚ ਤਾਂ ਹੀ ਆਇਆ ਕਿ ਅਸੀਂ ਉਦੋਂ ਜੀਰੀ ਲਾਉਣ ਤੋਂ ਪਹਿਲਾਂ ਮਤਲਬ ਇਹਨੂੰ ਕਹਿੰਦੇ ਰਹੇ ਹਾਂ, ਉਹ ਸਾਨੂੰ ਚਾਰ ਦਿਨਾਂ ਟਾਈਮ ਦਿੱਤਾ ਕਿ ਦੋ ਦਿਨਾਂ ਟਾਈਮ ਦਿੱਤਾ, ਇਸ ਕਰਕੇ ਸਾਨੂੰ ਹੁਣ ਤੱਕ ਲਾਰਿਆਂ 'ਚ ਲਿਆਂਦਾ। ਫਿਰ ਅਸੀਂ ਇਹਨਾਂ ਨੂੰ ਪੰਜ ਦਿਨਾਂ ਦਾ ਅਲਟੀਮੇਟਮ ਦਿੱਤਾ ਸੀ ਵੀ ਉਹ ਤੋਂ ਬਾਅਦ ਅਸੀਂ ਧਰਨਾ ਲਾਵਾਂਗੇ, ਜੇ ਪੰਜ ਦਿਨਾਂ ਦੇ ਵਿੱਚ ਕੰਮ ਸ਼ੁਰੂ ਕਰਤਾ ਠੀਕ ਹੈ। ਤੋ ਇਹਨਾਂ ਨੇ ਉਹ ਪੰਜ ਦਿਨਾਂ ਦੇ ਵਿੱਚ ਵੀ ਕੋਈ ਕੰਮ ਸ਼ੁਰੂ ਨਹੀਂ ਕੀਤਾ ਤੇ ਫਿਰ ਅਸੀਂ ਛੱਬੀ ਤਰੀਕ ਨੂੰ ਜਿਹੜਾ ਦਿਨ ਰੱਖਿਆ ਸੀ ਉਸ ਤੋਂ ਧਰਨਾ ਸ਼ੁਰੂ ਕੀਤਾ ਜੀ।
ਬਿਲਕੁਲ ਸਾਫ਼ ਤੌਰ ਤੇ ਜਿਹੜੀ ਇਸ ਤਪਦੀ ਗਰਮੀ ਦੇ ਵਿੱਚ ਕਿਸਾਨ ਨੇ ਜਿਹੜੇ ਆਪਣੇ ਪਿੰਡ ਦਾ ਬਿਜਲੀ ਗ੍ਰਿਡ ਚਾਲੂ ਕਰਾਉਣ ਦੇ ਲਈ ਧਰਨਾ ਦੇ ਰਹੇ ਨੇ, ਭਾਵੇਂ ਕਿ ਜਿਹੜੇ ਨੁਮਾਇੰਦੇ ਨੇ, ਅਧਿਕਾਰੀ ਨੇ, ਉਹ ਕਹਿ ਰਹੇ ਨੇ ਕਿ ਜਿਹੜਾ ਕੰਮ ਹੈ ਉਹ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਹੈਗਾ, ਪੂਰੇ ਟਰਾਂਸਫਾਰਮਰ ਲੱਗ ਚੁੱਕੇ ਨੇ, ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਦੂਜੇ ਪਾਸੇ ਜਿਸ ਪੋਲ ਨੂੰ ਲੈ ਕੇ, ਜਿਸ ਜਗ੍ਹਾ ਦੇ ਉੱਪਰ ਟਾਵਰ ਲੱਗਣਾ, ਜਿੱਥੇ ਦਿੱਕਤ ਆ ਰਹੀ ਆ, ਉਹ ਕਹਿ ਰਹੇ ਨੇ ਕਿ ਉੱਥੋਂ ਇੱਕ ਸਰਵੇ ਹੋਣਾ ਦੁਬਾਰਾ ਹੋਰ, ਕਿਉਂਕਿ ਉਹਨਾਂ ਵੱਲੋਂ ਇਤਰਾਜ਼ ਜਤਾਇਆ ਗਿਆ ਹੈਗਾ ਉਸ ਜਗ੍ਹਾ ਦੇ ਉੱਪਰ ਵੀ ਟਾਵਰ ਨਾ ਲਾਇਆ ਜਾਵੇ। ਤਾਂ ਦੂਸਰਾ ਸਰਵਾ ਹੋ ਕੇ ਜਿਹੜਾ ਪੋਲ ਕਿੱਥੇ ਲੱਗੇਗਾ, ਜਿਹੜਾ ਟਾਵਰ ਕਿੱਥੇ ਲੱਗੇਗਾ, ਉਸ ਤੋਂ ਬਾਅਦ ਜਿਹੜੀ ਸਪਲਾਈ ਸ਼ੁਰੂ ਹੋਏਗੀ। ਪਰ ਪਿੰਡ ਵਾਸੀਆਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜਦੋਂ ਤੱਕ ਟਾਵਰ ਲੱਗ ਕੇ ਕੰਮ ਸ਼ੁਰੂ ਨਹੀਂ ਹੁੰਦਾ ਉਦੋਂ ਤੱਕ ਇਹ ਧਰਨਾ ਇੱਥੋਂ ਨਹੀਂ ਚੱਕਣਗੇ, ਕਿਉਂਕਿ ਉਹਨਾਂ ਨੂੰ ਸਰਕਾਰ ਤੋਂ ਬੇਹੱਦ ਆਸਾਂ ਨੇ। ਉਹ ਕਹਿ ਰਹੇ ਕਿ ਮੁੱਖ ਮੰਤਰੀ ਦਾ ਆਪਣਾ ਜਿਹੜਾ ਇਹ ਵਿਧਾਨ ਸਭਾ ਹਲਕਾ ਗਾ, ਇੱਥੇ ਕੰਮ ਰੁਕਣਾ ਨਹੀਂ ਚਾਹੀਦਾ, ਪਰ ਇੱਥੇ ਜਿਹੜਾ ਬਿਜਲੀ ਗ੍ਰਿਡ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਸ਼ੁਰੂ ਹੋ ਜਾਣਾ ਸੀ, ਉਹ ਜਿਹੜੀਆਂ ਇਹ ਦਿੱਕਤਾਂ ਦੇ ਚੱਲਦੇ ਹੋਏ, ਭਾਵੇਂ ਕਿ ਉਹਨਾਂ ਦੀਆਂ ਰਾਜਨੀਤਿਕ ਸਹਿ ਹੋਵੇ ਜਾਂ ਫਿਰ ਰਾਜਨੀਤਿਕ ਨੇੜਤਾ ਦੇ ਚੱਲਦੇ ਹੋਏ, ਜਿਹੜਾ ਉਹ ਟਾਵਰ ਆ ਜਿਹੜਾ ਉੱਥੇ ਨਹੀਂ ਲੱਗ ਰਿਹਾ। ਕਿ ਜਿਹੜੇ ਬਾਕੀ ਟਾਵਰ ਨੇ, ਜਿਵੇਂ ਉਹਨਾਂ ਨੇ ਦੱਸਿਆ ਕਿ ਉੱਥੇ ਉਹ ਜਿਉਂ ਦੇ ਤਿਉਂ ਲੱਗ ਚੁੱਕੇ ਨੇ, ਸਿਰਫ ਇੱਕ ਟਾਵਰ ਕਰਕੇ ਜਿਹੜਾ ਉਹ ਕੰਮ ਉਹ ਰੁਕਿਆ ਹੋਇਆ। ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦਾ ਧਰਨਾ ਕਦੋਂ ਤੱਕ ਚੱਲਦਾ ਹੈਗਾ, ਜਾਂ ਫਿਰ ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਆ ਕੇ ਇਹਨਾਂ ਨੂੰ ਇੱਥੇ ਆ ਕੇ ਮਿਲਦਾ, ਭਰੋਸਾ ਦਿੰਦਾ, ਜਾਂ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਉਹ ਟਾਵਰ ਦਾ ਕੰਮ ਜਿਹੜਾ ਸ਼ੁਰੂ ਹੋਵੇਗਾ। ਕਿਉਂਕਿ ਜਦੋਂ ਇਹ ਸਰਵੇ ਹੋਇਆ ਸੀ ਲੈਣ ਦਾ ਤਾਂ ਉਸ ਸਮੇਂ ਇਹ ਸਰਵੇ ਇਸੇ ਜਗ੍ਹਾ ਤੋਂ ਹੋਇਆ ਸੀ, ਲੇਕਿਨ ਬਾਅਦ ਦੇ ਵਿੱਚ ਉਸ ਜਗ੍ਹਾ ਦੇ ਉੱਪਰ ਚਾਰ ਦੀਵਾਰੀ ਜਿਹੜੀ ਉਹ ਬਣਾ ਦਿੱਤੀ ਗਈ, ਜਿਸ ਨੂੰ ਲੈ ਕੇ ਜਿਹੜਾ ਪੂਰਾ ਕੰਮ ਜਿਹੜਾ ਉਹ ਰੁਕਿਆ ਹੋਇਆ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਬੋਲਰ, Punjab Tak, ਸੰਗਰੂਰ।